ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਦੂਜਾ। ਗੋਇਲ ਆਇਆ ਗੋਇਲੀ ਕਿਆ ਤਿਸ ਡੰਫ ਪਸਾਰ, ਮੋਹਲਤ ਪੁੰਨੀ ਚੱਲਣਾ ਤੂੰ ਸੰਮਲ ਘਰ ਬਾਰ। ਹਰ ਗੁਣ ਗਾਓ ਮਨਾ ਸਤਿਗੁਰ ਸੇਵ ਪਿਆਰ, ਕਿਆ ਥੋੜੜੀ ਬਾਤ ਗੁਮਾਨ ਰਹਾਉ।
ਕਿਆ ਥੋੜੜੀ ਬਾਤ ਗੁਮਾਨ, ਥੋੜੀ ਜੀ ਗੱਲ ਦਾ ਕੀ ਗੁਮਾਨ ਕਰਦਾ, ਕੀ ਹੰਕਾਰ ਕਰਦਾ। ਬਾਤ ਤੇ ਵਿਸਰਾਮ ਦੇਣਾ, ਕਿਆ ਥੋੜੜੀ ਬਾਤ ਗੁਮਾਨ।
ਕਿਆ ਥੋੜੜੀ ਬਾਤ ਗੁਮਾਨ ਰਹਾਉ। ਜੈਸੇ ਰੈਣ ਪ੍ਰਾਹੁਣੇ ਉਠ ਚਲ ਸਹਿ ਪ੍ਰਭਾਤ।
ਹਾਂ, ਪ੍ਰਾਹੁਣੇ, ਰਾਰੇ ਦਾ ਕੰਨਾ ਪੂਰਾ ਬੋਲ ਕੇ ਪ੍ਰਾਹੁਣੇ, ਇਹਨੂੰ ਸਿੱਧਾ ਪ੍ਰਾਹੁਣੇ ਨਹੀਂ ਬੋਲਣਾ, ਪ੍ਰਾਹੁਣੇ ਇਉਂ ਪਾਠ ਕਰਨਾ ਹੈ।
ਕਿਆ ਤੂੰ ਰਤਾ ਗ੍ਰਸਤ ਸਿਓ ਸਭ ਫੁੱਲਾ ਕੀ ਬਾਗਾਤ।
ਗਿਰਸਤ, ਗੱਗੇ ਸਿਹਾਰੀ ਹੈ, ਰਾਰਾ ਸੱਸਾ ਤੱਤਾ ਤਿੰਨੇ ਅੱਖਰ ਮੁਕਤੇ ਨੇ, ਗ੍ਰਿਸਤ ਨਹੀਂ ਬੋਲਣਾ। ਗੱਗੇ ਸਿਹਾਰੀ ਗੇ ਰਸਤ, ਗਿਰਸਤ ਸਿਓ, ਕਿਆ ਤੂੰ ਰਤਾ ਗਿਰਸਤ ਸਿਓ, ਸਭ ਫੁੱਲਾਂ ਕੀ ਬਾਗਾਤ।
ਮੇਰੀ ਮੇਰੀ ਕਿਆ ਕਰਹਿ ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਲੱਖ 84 ਭ੍ਰਮਤਿਆ ਦੁਲਭ ਜਨਮ ਪਾਇਓ ਏ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ ਏ।
ਪਾਇਓ ਏ, ਪਾਇਓ ਏ, ਆਇਓ ਏ, ਇਉਂ ਇਸ ਪ੍ਰਕਾਰ ਇਸ ਅੱਖਰ ਦਾ ਉਚਾਰਨ ਕਰਨਾ ਹੈ। ਲੱਖ 84 ਭ੍ਰਮਤਿਆ ਦੁਲੱਭ ਜਨਮ ਪਾਇਓ ਏ, ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓ ਏ।